ਆਹ ਜਿਹੜੀ ਹੈਡਲਾਈਨ ਲੱਗੀ ਹੈ, ਇਹ ਪੜ੍ਹ ਕੇ ਤੁਹਾਨੂੰ ਪਤਾ ਤਾਂ ਲੱਗ ਗਿਆ ਹੋਵੇਗਾ ਕਿ ਅੱਜ ਗੱਲਬਾਤ ਕਿਸ ਇਸ਼ੂ ਤੇ ਕੀਤੀ ਜਾਣੀ ਆ। ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਹੋਰਾਂ ਨੇ ਪਿਛਲੇ ਦਿਨਾਂ ਦੇ ਵਿੱਚ ਅਨਾਉਂਸ ਕੀਤਾ ਸੀਗਾ ਕਿ 2026 ਦੇ ਅਖੀਰ ਤੱਕ ਜਿਹੜੇ ਅਲਬਰਟਾ ਦੇ ਡਰਾਈਵਰ ਲਾਈਸੈਂਸ ਇਸ਼ੂ ਕੀਤੇ ਜਾਣਗੇ, ਉਹਨਾਂ ਦੇ ਉੱਤੇ ਹੁਣ ਜਿਹੜੀ ਆ ਤੁਹਾਡੀ ਸਿਟੀਜ਼ਨਸ਼ਿਪ ਬਾਰੇ ਜਾਣਕਾਰੀ ਦਿੱਤੀ ਜਾਵੇਗੀ, ਮਤਲਬ ਉਹਦੇ ਮਾਰਕਰ ਹੋਣਗੇ, ਤਾਂ ਕਿ ਅਗਰ ਕੋਈ ਵੀ ਵਿਅਕਤੀ ਜਦੋਂ ਤੁਸੀਂ ਸਰਕਾਰੀ ਸਹੂਲਤ ਲੈਣ ਜਾਣੀ ਤਾਂ ਉਹਨਾਂ ਨੂੰ ਪਤਾ ਲੱਗ ਜਾਏ ਵੀ ਤੁਸੀਂ ਸਿਟੀਜ਼ਨਸ਼ਿਪ ਤੁਹਾਡੇ ਕੋਲ ਹੈਗੀ ਆ। ਇਸ ਕਰਕੇ ਪ੍ਰੀਮੀਅਰ ਕਹਿੰਦੀ ਵੀ ਸਾਨੂੰ ਅੱਗੇ ਆਡੀਟਰ ਜਨਰਲ ਇਹ ਗੱਲ ਕਹਿੰਦਾ ਸੀਗਾ ਵੀ ਦੇਖੋ, ਲੋਕਾਂ ਨੂੰ ਜਿਹੜੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਸਰਕਾਰ ਵੱਲੋਂ, ਉਹ ਪ੍ਰੋਪਰ ਲੋਕਾਂ ਨੂੰ ਨਹੀਂ ਮਿਲਦੀਆਂ, ਇਸ ਕਰਕੇ ਪ੍ਰੋਬਲਮ ਆਉਂਦੀ ਹੈ। ਤੇ ਉਹ ਕਹਿੰਦੀ ਅਸੀਂ ਉਹੋ ਹੀ ਕਰ ਰਹੇ ਹਾਂ ਹੁਣ, ਤਾਂ ਕਿ ਜਿਹੜੇ ਸਿਟੀਜ਼ਨ ਹੈਗੇ ਆ ਉਹਨਾਂ ਨੂੰ ਪ੍ਰਾਇਓਰਟਾਈਜ਼ ਕੀਤਾ ਜਾ ਸਕੇ ਵੀ ਉਹਨਾਂ ਨੂੰ ਸੇਵਾਵਾਂ ਉਸ ਹਿਸਾਬ ਨਾਲ ਦਿੱਤੀਆਂ ਜਾਣ। ਇਹਦਾ ਮਤਲਬ ਹੈ ਵੀ ਜਿਹੜਾ ਇਮੀਗ੍ਰੈਂਟ ਹੋਵੇਗਾ, ਉਹਦੀ ਗੱਲ ਪਿੱਛੇ ਪੈ ਜਾਣੀ ਹੈ, ਜਾਂ ਕੋਈ ਹੋਰ ਵੀ ਕਿਸੇ ਕੈਟਾਗਰੀ ਜਿਹੜਾ ਬੰਦਾ ਆਇਆ ਉਹ ਪਿੱਛੇ ਪੈ ਜਾਏਗਾ। ਪਹਿਲਾਂ ਜਿਹੜਾ ਕੰਮ ਕਾਰ ਆ, ਸੇਵਾ, ਉਹ ਸਰਕਾਰ ਵੱਲੋਂ ਜਿਹੜਾ ਸਿਟੀਜ਼ਨ ਆ ਉਹਨੂੰ ਦਿੱਤੀ ਜਾਏਗੀ। ਹੁਣ ਅਲਬਰਟਾ ਦੀ ਪਹਿਲਾਂ ਤਾਂ ਪ੍ਰਾਈਵੇਸੀ ਕਮਿਸ਼ਨਰ ਨੇ, ਜਿਨ੍ਹਾਂ ਦਾ ਹੈ ਜੀ ਨਾਂ ਡਿਆਨ ਮੈਕਲੋਇਡ, ਉਹਨਾਂ ਨੇ ਗੱਲਬਾਤ ਕਰਦਿਆਂ ਹੋਇਆਂ ਇੱਕ ਮੀਡੀਆ ਦੇ ਨਾਲ ਗੱਲ ਕੀਤੀ ਆ ਵੀ ਇਹ ਪਹਿਲਾਂ ਅਸੈਸਮੈਂਟ ਕਰਨੀ ਚਾਹੀਦੀ ਆ, ਕਿਉਂਕਿ ਕਹਿੰਦੀ ਇਹ ਜਿਹੜੀ ਨਾ ਜਾਣਕਾਰੀ ਹੈ ਸਿਟੀਜ਼ਨਸ਼ਿਪ ਬਾਰੇ, ਇਹ ਇੱਕ ਪ੍ਰਾਈਵੇਸੀ ਵਾਲਾ ਮੈਟਰ ਹੈਗਾ। ਇਹਦਾ ਹੀ ਕੀ ਇੰਪੈਕਟ ਪੈ ਸਕਦੀ ਆ ਲੋਕਾਂ ਦੀ ਜਾਣਕਾਰੀ ਜਿਹੜੀ ਹੈ ਜੇ ਦੂਸਰੇ ਹੱਥਾਂ ਵਿੱਚ ਜਾਂਦੀ, ਕਿਉਂਕਿ ਡਰਾਈਵਰ ਲਾਇਸੈਂਸ ਤਾਂ ਤੁਹਾਨੂੰ ਬਹੁਤ ਵਾਰੀ ਪੁੱਛਿਆ ਜਾਂਦਾ, ਤੁਸੀਂ ਲੋਕਾਂ ਨੂੰ ਦਿਖਾਉਂਦੇ ਆ ਜਾਂ ਉਹਦੀ ਕਾਪੀ ਬਣਾ ਲੈਂਦੇ ਨੇ। ਉਹ ਕਹਿੰਦੀ ਵੀ ਉਹ ਤਾਂ ਬੜੀ ਖਤਰੇ ਵਾਲੀ ਗੱਲ ਆ, ਪਰ ਉਹ ਕਹਿੰਦੀ ਮੈਨੂੰ ਸੂਬੇ ਨੇ ਹਜੇ ਤਾਈਂ ਸਾਡੇ ਦਫ਼ਤਰ ਨੂੰ ਕੋਈ ਇਸ ਤਰ੍ਹਾਂ ਦਾ ਐਪਲੀਕੇਸ਼ਨ ਨਹੀਂ ਭੇਜੀ ਵੀ ਭਾਈ ਇਹਦੀ ਜਿਹੜੀ ਕੋਈ ਅਸੈਸਮੈਂਟ ਹੈਗੀ ਆ ਉਹ ਸਾਨੂੰ ਕਰਕੇ ਦਿਓ। ਪਰ ਉਹ ਕਹਿੰਦੀ ਵੀ ਅਸੀਂ ਜਿਹੜੇ ਆਪਣੇ ਇਤਰਾਜ਼ ਆ ਉਹ ਅਸੀਂ ਸਰਕਾਰ ਤੱਕ ਉਪੜਾ ਦੇਣੇ ਆ ਵੀ ਭਾਈ ਇਹ ਗੱਲ ਇੰਨੀ ਠੀਕ ਨਹੀਂ ਹੈ। ਲੋਕਾਂ ਦੀ ਬਹੁਤ ਸੈਂਸਿਟਿਵ ਇਨਫੋਰਮੇਸ਼ਨ ਹੁੰਦੀ ਹੈ, ਚਾਹੇ ਉਹ ਹੈਲਥ ਦੀ ਹੈ ਤੇ ਚਾਹੇ ਦੂਸਰੀ, ਵੀ ਉਹ ਕਿਸੇ ਗਲਤ ਹੱਥਾਂ ਵਿੱਚ ਚਲੇ ਜਾਏਗੀ ਤੇ ਪ੍ਰੋਬਲਮ ਖੜ੍ਹੀ ਕਰੇਗੀ। ਇਸ ਕਰਕੇ ਉਹ ਕਹਿੰਦੇ ਵੀ ਅਸੀਂ ਤਾਂ ਆਪਣੇ ਵੱਲੋਂ ਉਹ ਕੰਮ ਕਰ ਦੇਣਾ, ਪਰ ਸਰਕਾਰ ਦੇ ਹੱਥ ਵੱਸ ਆ ਵੀ ਉਹ ਇਹਨੂੰ ਲਾਗੂ ਕਰਦੀ ਹੈ ਜਾਂ ਨਹੀਂ ਕਰਦੀ, ਉਹ ਫੈਸਲਾ ਸਰਕਾਰ ਦਾ ਹੀ ਰਹੇਗਾ। ਇਹ ਪਹਿਲਾਂ ਵੀ ਨਾ ਜੀ ਐਨਹਾਂਸ ਡਰਾਈਵਰ ਲਾਇਸੈਂਸ ਜਿਹੜੇ ਆ BC, Manitoba, Ontario ਤੇ ਕੁਬੈਕ ਦੇ ਵਿੱਚ ਇਹ ਬਣਾਏ ਗਏ ਸੀਗੇ। ਉਹਨਾਂ ਤੇ ਜਾਣਕਾਰੀ ਦਿੱਤੀ ਜਾਂਦੀ ਸੀ। ਉਹਨਾਂ ਇਸ ਕਰਕੇ ਕੀਤਾ ਸੀ ਵੀ ਬਹੁਤ ਸਾਰੇ ਇਹਨਾਂ ਸੂਬਿਆਂ ਤੋਂ ਲੋਕ ਜਿਹੜੇ ਆ ਅਮਰੀਕਾ ਜਾਂਦੇ ਸੀਗੇ। ਅਮਰੀਕਾ ਜਾਣ ਦੀ ਸਹੂਲਤ ਵਾਲੀ ਗੱਲ ਨੂੰ ਲੈ ਕੇ ਉਹ ਕਹਿੰਦੇ ਸੀ ਵੀ ਇਹ ਚੀਜ਼ ਕੀਤੀ ਆ, ਪਰ ਉਹ ਸੀਗੀ ਵੀ ਆਪਸ਼ਨਲ, ਯਾਨੀ ਜ਼ਰੂਰੀ ਨਹੀਂ ਸੀਗੀ ਹਰੇਕ ਲਈ। ਇਹ ਅਲਬਰਟਾ ਦੇ ਵਿੱਚ ਇਹ ਜਿਹੜੀ ਆ ਕੀਤੀ ਜਾ ਰਹੀ, ਇਹ ਮੈਂਡੇਟਰੀ ਆ ਵੀ ਹਰੇਕ ਨੂੰ ਜ਼ਰੂਰੀ ਹੋਵੇਗਾ, ਉਹਦੀ ਇਨਫੋਰਮੇਸ਼ਨ ਜਿਹੜੀ ਹੈ ਸਿਟੀਜ਼ਨਸ਼ਿਪ ਦੀ ਤੇ ਹੈਲਥ ਕੇਅਰ ਦੀ ਉਹਦੇ ਕਾਰਡ ਦੇ ਉੱਤੇ ਹੋਏਗੀ।
ਜਿਹੜਾ ਡਰਾਈਵਿੰਗ ਲਾਇਸੈਂਸ ਹੋਏਗਾ। ਸੋ ਇਹਨੂੰ ਦੇਖਦਿਆਂ ਹੋਇਆਂ ਇੱਕ ਇੱਥੋਂ ਦੇ ਪ੍ਰੋਫੈਸਰ ਨੇ ਗ੍ਰੈਂਡ ਮਕਿਊਨ ਕਾਲਜ ਦੇ, ਉਹ ਕਹਿੰਦੇ ਵੀ ਦੇਖੋ, ਇਹ ਮੈਨੂੰ ਇੱਕ ਕਿਸਮ ਦਾ ਨਾ ਸ਼ੱਕ ਜਿਹੀ ਖੜ੍ਹੀ ਹੁੰਦੀ ਵੀ ਸਰਕਾਰ ਨੂੰ ਇਸ ਵੇਲੇ ਹੀ ਕਿਉਂ ਇਹ ਗੱਲ ਕਰਨ ਦਾ ਜਿਹੜਾ ਯਾਦ ਆਇਆ ਹੈਗਾ। ਉਹ ਕਹਿੰਦੇ ਵੀ ਕੁਝ ਗੱਲਾਂ ਜਿਹੜੀਆਂ ਅਮਰੀਕਾ ਦੇ ਵਿੱਚ ਹੋ ਰਹੀਆਂ ਆ, ਉਹੀ ਗੱਲਾਂ ਹੌਲੀ ਹੌਲੀ ਇੱਧਰ ਨੂੰ ਵੀ ਆ ਰਹੀਆਂ ਆ। ਉਹ ਜਿਵੇਂ ਕਿਹਾ ਜਾਂਦਾ ਵੀ ਇਲੈਕਸ਼ਨ ਫਰਾਡ ਹੋਇਆ, ਤੁਹਾਨੂੰ ਯਾਦ ਹੋਣਾ ਵੀ ਜਿਹੜੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਆ, ਉਹ ਬੜੀ ਦੇਰ ਦੇ ਕਹੀ ਜਾਂਦੇ, ਜਦੋਂ ਉਹਨਾਂ ਨੇ ਇਲੈਕਸ਼ਨ ਹਾਰੀ ਸੀ, ਉਹ ਕਹਿੰਦੇ ਵੀ ਉਹ ਮੇਰੇ ਤੋਂ ਫਰਾਡ ਨਾਲ ਲੋਕਾਂ ਨੇ ਜਿੱਤੀ ਆ ਇਲੈਕਸ਼ਨ। ਇਸੇ ਤਰ੍ਹਾਂ ਹੀ ਉਹ ਕਹਿੰਦਾ ਵੀ ਅਲਬਰਟਾ ਦੇ ਵਿੱਚ ਪ੍ਰੋਫੈਸਰ ਜਿਹੜਾ ਜੀ, ਉਹ ਕਹਿ ਰਿਹਾ ਵੀ ਅਲਬਰਟਾ 'ਚ ਤਾਂ ਫਰਾਡ ਹੈ ਹੀ ਨਹੀਂ ਇੰਨਾ ਕੋਈ ਇਲੈਕਸ਼ਨ ਦਾ, ਤੇ ਇਹ ਝੰਜਟ ਕਿਉਂ ਕੀਤਾ ਜਾ ਰਿਹਾ? ਉਹ ਕਹਿੰਦਾ ਵੀ ਮੇਰੀ ਇਹ ਇਸ ਵੇਲੇ ਸਮਝੋਂ ਬਾਹਰ ਆ। ਪਰ ਪ੍ਰੀਮੀਅਰ ਦਾ ਕਹਿਣਾ ਜੀ ਵੀ ਅਸੀਂ ਇਹ ਪ੍ਰਾਇਓਰਟਾਈਜ਼ ਕਰ ਰਹੇ ਹਾਂ ਤਾਂ ਕਿ ਜਿਹੜੀ ਸੇਵਾਵਾਂ ਇਹ ਸਿਟੀਜ਼ਨਸ਼ਿਪ ਨੂੰ ਦਿੱਤੀਆਂ ਜਾਣ, ਪਹਿਲਾਂ ਦਿੱਤੀਆਂ ਜਾਣ, ਜਿਹੜੇ ਦੂਸਰੇ ਬੰਦੇ ਹੋਣਗੇ ਉਹ ਪਿੱਛੇ ਪੈਣਗੇ। ਹੁਣ ਜਿਹੜੇ ਇਮੀਗ੍ਰੈਂਟ ਆ ਜਾਂ ਜਿਹੜੇ ਮਤਲਬ ਜਦੋਂ ਇਲੈਕਸ਼ਨ ਹੁੰਦੀ ਆ ਉਸ ਵੇਲੇ ਕੋਈ ਗਲਤ ਵੋਟਿੰਗ ਨੂੰ ਉਹਨੂੰ ਰੋਕਿਆ ਜਾਂਦਾ ਜਾਂ ਕੀ ਗੱਲ ਆ, ਉਹ ਹੁਣ ਜੀ ਸਰਕਾਰ ਲੋਕਾਂ ਨੂੰ ਦੱਸ ਸਕਦੀ ਜਾਂ ਲੋਕ ਫਿਰ ਇਸ ਗੱਲ ਤੇ ਮੂਹਰੇ ਆ ਸਕਦੇ ਵੀ ਭਾਈ ਸਾਨੂੰ ਸੈਕੰਡ ਕਲਾਸ ਸਿਟੀਜ਼ਨ ਬਣਾ ਦਿੱਤਾ ਜਾਏਗਾ ਜੇ ਸੇਵਾਵਾਂ ਸਿਟੀਜ਼ਨ ਨੂੰ ਪਹਿਲਾਂ ਦੇਣੀਆਂ ਤੇ ਜਿਹੜੇ ਇਮੀਗ੍ਰੈਂਟ ਨੇ ਜਾਂ ਜਿਹੜੇ ਵਰਕ ਪਰਮਿਟ ਤੇ ਆਏ ਹੋਏ ਲੋਕ ਇੱਥੇ ਕੰਮ ਕਾਰ ਕਰ ਰਹੇ, ਉਹਨਾਂ ਲਈ ਉਹ ਸੇਵਾਵਾਂ ਫਿਰ ਦੂਰ ਹੁੰਦੀਆਂ ਦਿਸ ਰਹੀਆਂ ਨੇ।